ਕੀ ਮੰਗਦਾ ਕੱਲੀ ਦਾ?
ਦੋਨੇ ਇਕੱਠੀਆਂ ਦੇ ਦਾਂਗੇ ਯਾਰ।
ਕੱਲੀ ਦਾ ਬੋਲਦੇ ਫਿਰ ਕੱਲੀ ਇਹ ਉਹ ਅੱਡ ਵੇਚ ਜੂ, ਦੁੱਧ ਵਾਲਾ ਲੈ ਜੂਗਾ ਕੋਈ।
ਉਹ ਯਾਰ ਕੱਲੀ ਵਿਕ ਜੂਗੀ। ਪਹਿਲਾਂ ਘਰੇ ਰੱਖਣੀ ਇਹ।
ਬੋਲ।
ਇਕੱਠੀਆਂ ਦੇ ਦਾਂਗੇ ਕੱਲੀ।
ਉਹ ਯਾਰ ਕੱਲੀ, ਯਾਰ ਉਹ ਕੱਲੀ ਦੁੱਧ ਵਾਲਾ ਲੈ ਜੂਗਾ ਕੋਈ, ਇਹ ਕੱਲੀ ਅੱਡ ਵੇਚਦੀ ਹੈ ਤੇਰੀ।
ਬੋਲ ਬੋਲ।
ਬੋਲ ਕਿੰਨੇ ਦੀ?
ਇਕੱਠੇ ਫੜਾ ਦਾਂਗੇ ਮਾਲ ਮੈਂ।
ਜਾ ਯਾਰ, ਇਕੱਠੇ ਕੀ ਯਾਰ।
ਦਸ ਹਜ਼ਾਰ ਕਰ ਯਾਰ।
ਸੌਦਾ ਕਰ ਲੋ ਯਾਰ, ਕਿਉਂ?
ਤੇ ਇਕੱਠੀਆਂ ਦਾ ਹੀ ਆਖੀ ਇਹਨਾਂ ਨੂੰ।
ਇਕੱਠੀਆਂ ਦਾ ਆਖੀ ਜਾਂਦੇ ਆ।
ਕੀ ਮੰਗਦਾ ਇਕੱਠੀਆਂ ਦਾ?
ਗੱਠੀਆਂ ਦਾ ਕੀ ਜਾਣਾ ਹੈ ਪੱਕਾ?
ਅਠਾਰਾਂ ਹਜ਼ਾਰਾਂ ਦਾ।
ਹੈ ਸਤਾਰਾਂ ਕਹਿੰਦਾ, ਗਿਆਰਾਂ ਲਾਦਾ ਇਹਨੂੰ, ਲੈ ਫੜ।
ਅਠਾਰਾਂ ਹਜ਼ਾਰ। ਬਣਿਆ ਪਿਆ ਚਲੋ ਦੀ ਬਣ ਗਿਆ ਹੁਣ ਕਿਹੜਾ ਬਣਿਆ।
ਬਾਰਾਂ ਦੀਆਂ ਦਿਨਾ,
ਕਿੰਨੇ ਲੈਣਾ?
ਨਹੀਂ, ਮੈਂ ਦੱਸਦਾ ਤੈਨੂੰ ਮੈਂ।
ਬਾਰਾਂ ਦੀਆਂ ਦਿਨਾ, ਕਿੰਨੇ ਦੀਆਂ ਦਿਨਾ?
ਨਹੀਂ,
ਹੋਰ ਆ ਨਾ ਦੱਸ ਕਿੰਨਾ?
ਬਸ ਦੱਸਦਾ ਤੈਨੂੰ ਮੈਂ ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ।
ਤੇਰਾਂ ਦੀਆਂ।
ਹਾਂ ਵੀ ਹੋਰ ਨਾ ਕੋਈ ਲੈ ਲੈ, ਹੁਣ ਠੋਕੀ ਗਿਆ।
ਕਿਉਂ ਠੋਕੀ ਗਿਆ?
ਫੋਟੋ ਕੀ ਲਵੇ ਪੈਸੇ।
ਆ ਲੈ ਫੜੋ।
ਦੇ ਦੇ ਭਾਈ ਯਾਰ।
ਮੈਂ ਥੋੜੇ ਵੀ ਇੱਕ ਮੁਫਤ ਥੋੜਾ ਕਹਿੰਦਾ ਲੈ ਨਹੀਂ ਠੋਕੇ ਲਿਆ ਕਹਿੰਦਾ ਕਹਿਣਾ ਜੇ ਠੋਕਣੀਆਂ ਨਹੀਂ ਲਾ ਕੇ ਜਾਵਾਂਗੇ ਲੈ।
ਦੇ ਦੇ। ਕਿੰਨੇ ਦੀਆਂ ਕਹਿੰਦਾ ਤੂੰ? ਸਤਾਰਾਂ ਹਜ਼ਾਰ ਦੀਆਂ ਕਹਿੰਦਾ ਉਹ।
ਸਤਾਰਾਂ।
ਚਲ ਰਹਿਣ ਦੇ ਬਾਬਾ, ਆਇਆ ਲੈ।
ਲੈ ਲੈ ਫਿਰ।
ਦੱਸੋ।
ਕਿੰਨੇ ਲਾ ਦੇ? ਐ ਨਹੀਂ ਠੋਕਦੇ ਨਹੀਂ, ਅਸੀਂ ਲੈ ਕੇ ਜਾਵਾਂਗੇ ਗੱਲ ਕਰ।
ਤੇਰਾਂ ਦੀਆਂ
ਐਵੇਂ ਬਸ ਮੈਂ ਤਾਂ ਨਾ ਬਾਈ।
ਉਹ ਇੱਧਰ ਆ, ਉਹ ਇੱਧਰ ਆ,
ਆ ਜਾ ਓਏ।
ਆ ਵੇ ਗੱਲਾਂ, ਆ ਵੇ ਗੱਲਾਂ ਕੋਈ ਦੱਸ।
ਆ ਉਹ ਇੱਧਰ ਆ। ਫੜ ਯਾਰ,
ਤੇਰੀਆਂ ਤੇ ਮੈਂ ਲੈਣਾ ਨਹੀਂ ਲੈਂਦਾ ਤੈਨੂੰ ਚੱਕ ਲੈ ਹਜ਼ਾਰ ਰੁਪਇਆ ਤੇ ਨਹੀਂ ਹੋ ਨਹੀਂ
ਆ ਜਾ ਇੱਧਰ, ਲਿਆ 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 ਇੱਧਰ ਪੈ ਵਸਾਈ ਫੜਾ ਪਹਿਲਾਂ ਤਾਂ।
ਆਈ ਅਪਰਾਧ ਹੀ ਹਾਈ ਹੋਈ ਵਾਲਾ ਕੰਮ ਨਹੀਂ ਹੁੰਦਾ ਗਾ ਆਪਣਾ। ਮੈਂ ਇਹ ਗਾਂ ਜਾ ਬਾਈ ਨੇ ਕੋਈ ਵੇਖੀ।
ਫੜਾ ਬਾਈ, ਲੈ ਫੜ ਫੜਾ ਸੰਗਲ ਗਈਆਂ ਬਾਈ, ਫੜਾ ਦੇ ਕੋਈ ਆ ਦੇ ਕੋਈ ਵੇਖਣ ਦੇ ਖੜ ਕੇ ਬਣਾ ਲੈਂਦੇ ਮਾੜੀ ਵੀਡੀਓ।
ਭਾਈ ਮਾੜਾ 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 ਡਾਰਾ ਖੁੱਲਾ ਕਰਨਾ, ਮਾੜਾ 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 ਖੁੱਲਾ ਕਰ ਲਓ ਜਰਾ। ਲੈ ਦੋਸਤੋ, ਬੱਕਰੀ ਤੇ ਆ ਮਗਰ ਪਾਠਾ ਬਾਈ ਕਿ ਬੱਕਰਾ?
ਅੱਠ ਬਈ।
ਮਗਰ ਪਾਠਾ ਦੋਸਤੋ, ਦਾ ਸੌਦਾ ਚੱਲੀ ਜਾਂਦਾ। ਇਹ ਪਹਿਲਾਂ ਲਾਈ ਗੋਪੀ ਕਰਦਾ ਸੀ ਸੌਦਾ, ਉਹਦੇ ਨੇ ਬਾਈ ਦਾ ਸੌਦਾ ਨਹੀਂ ਬਣਿਆ ਤੇ ਹੁਣ ਮਿਸਰੀ ਵਾਲਿਆਂ ਨੇ ਖਰੀਦ ਲਈ ਆ। ਕਿੰਨੇ ਚ ਹੋ ਗਿਆ ਸੌਦਾ ਬਾਈ ਮਿਸਰੀ ਵਾਲਿਓ?
ਤੇਰਾਂ ਹਜ਼ਾਰ।
ਤੇਰਾਂ ਹਜ਼ਾਰ ਦੋਸਤੋ ਸੌਦਾ ਹੋ ਗਿਆ bhaloor bakra mandi ਤੇ। ਤੇ ਹਰ ਸ਼ੁੱਕਰਵਾਰ ਨੂੰ ਦੋਸਤੋ bhaloor bakra mandi ਲੱਗਦੀ, ਜ਼ਿਲ੍ਹਾ ਨੂੰ ਮੋਗਾ ਪੈਂਦਾ।
ਛੱਡ ਦੇ, ਛੱਡ ਦੇ, ਆ ਜਾਂਦੇ ਕੋਈ ਚੌਂਕ ਲੈਣ।
ਤੇ ਗੋਪੀ ਨੇ ਤੇਰਾਂ ਹੀ ਗੋਪੀ ਨੇ ਲਾਏ ਤੇ ਗੋਪੀ ਕਹਿੰਦਾ ਵੀ ਨਹੀਂ, ਉਦੋਂ ਉਦੋਂ ਗੋਪੀ ਗਿਆ ਛੱਡ ਤੇ ਹੁਣ ਮਿਸਰੀ ਵਾਲਿਆਂ ਨੇ ਤੇਰਾਂ ਜੀ ਲੈ ਲਈ ਦੋਸਤੋ।
ਚੌਂਕ ਲੈਣ ਦਾ ਗੱਲ ਹੀ ਹੋ ਗਈ ਉਹਨੂੰ। ਨਹੀਂ ਓਏ, ਚੌਂਕ ਲੈਣ ਦੇ ਆਪਾਂ ਕੀ ਕਰਨੀ? ਚੌਂਕ ਲੈਣ ਯਾਰ, ਚੌਂਕ ਚੌਂਕ ਲੈਣ।
ਰਾਜਣ ਦੇ ਅੰਦਰ ਰਾਜਣ ਦਾ ਰਾਜਣ
ਰਾਜ ਲੈਣ ਛੱਡ ਦੇ ਬਾਈ ਕੋਈ ਨੀ।
ਆਹ ਬੱਕਰੀ ਸੀ ਤੇ ਆਹ ਮਗਰ ਪਾਠਾ।
ਉਹ ਫੜਾ ਲੈ ਬਾਈ ਨੇ ਪੂਰਾ ਤੇਰਾਂ ਕਰਤਾ ਆਈ
ਫੜਾ ਦੇ ਉਹਨਾਂ ਨੂੰ ਸੰਗਲ ਨਾਲ ਫੜਾ ਆ ਫੜ ਬਾਈ।
ਫੜੋ ਵੀ ਫੜੋ, ਪੈਸੇ ਗਿਣਾਓ ਬਈ।
ਆ ਦੇ ਦੇ ਬਈ ਸਾਈ।
ਮਾਰ
ਆਲੇ ਫੌਜੀ ਹੁੰਦੇ
ਆਲਾ ਵੀ ਖੋਜੀ ਸਾਡੀ ਬੱਸ।
ਠੀਕ ਹੈ ਬਾਈ ਜੀ। ਕਿਹੜਾ ਪਿੰਡੋਂ ਆਏ ਬਾਈ ਜੀ?
ਝੂਠ ਕੋਲ ਬਈ।
ਧੂੜਕੋਟ ਬਾਈ ਜੀ ਦਾ ਪਿੰਡ ਸੀ ਦੋਸਤੋ। ਇਹਨਾਂ ਦੀ ਸੀਗੀ ਬੱਕਰੀ ਦੇ ਪਾਠੇ ਨਾਲ ਮਿਸਰੀ ਵਾਲਿਆਂ ਨੇ ਖਰੀਦ ਲਈ ਆ। ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਨੇ ਆ। ਆਹ ਬੱਕਰੀ ਹੈ ਤੇ ਆਹ ਦੇ ਮਗਰ ਪਾਠਾ ਹੈ। ਇਹ ਨੋਨੀ ਐਂਡ ਕੰਪਨੀ ਨੇ ਤਿੱਕੜੀ ਨੇ ਖਰੀਦ ਲਈ ਇਹ।
ਨਾ ਯਾਰ, ਪੁੱਠੀਆਂ ਗੱਲਾਂ ਨਾ ਕਰਿਆ ਕਰ, ਤਿੱਕੜੀ ਤੁੱਕੜੀਆਂ ਦਾ ਕਰ ਬੰਦੇ ਨਾ ਲਿਆ ਕਰ ਬੰਦਿਆਂ ਦੇ।
ਤੇ ਤਿੰਨ ਜਾਣੇ ਨੂੰ ਤਿੱਕੜੀ ਨਹੀਂ ਉਵੇਂ ਤਿੰਨਾਂ ਤਿੰਨ ਤਿੱਕੜੀ ਬਣ ਜਾਂਦੀ ਆ।
ਉਹ ਤਿੱਕੜੀ ਦਾ ਹੈਗੇ ਆ।
ਆ ਦੋਸਤੋ ਪਾਸ ਹੀ। ਧੰਨਵਾਦ ਜੀ।
ਵੀਡੀਓ ਪਾਉ।
ਕੱਲਾ ਵੇਚ ਦਿਆਂਗੇ।
ਤੂੰ ਆ ਕੇ ਕੱਲਾ ਰੱਖ ਲੈ ਤੂੰ।
ਕੱਲਾ ਨੌ ਦਾ ਰੱਖ ਲੈ, ਦੂਜੇ ਦੇ ਲੈ ਲੈ।
ਤੂੰ ਚਾਹੁੰਦਾ ਮਾਰ ਚਾਹੁੰਦਾ ਮਾਰ।
ਰਹਿ ਗਿਆ ਚੱਲ ਮਗਰ।
ਚੌਦਾਂ ਨਹੀਂ ਲੈਣਾ।
ਸਾਰਾ ਕੋਈ ਜਾਣਦੇ ਭੁਲੇਖੇ ਨਾ ਨਹੀਂ।
ਭੁਲੇਖੇ ਨੂੰ ਕੀ ਆ ਇਹਦੇ? ਭੁਲੇਖੇ ਦੀ ਕੀ ਗੱਲ ਆ ਇਹਦੇ ਚ?
ਬਾਰਾਂ ਮੰਗਿਆ ਕਿੱਥੇ ਫਰਕ।
ਮੋਟੇ ਉਹ ਬੜੇ।
ਸਲਾਹ ਕਰੋ, ਸਲਾਹ ਤੁਸੀਂ ਸਲਾਹ ਕਰ ਲੈ ਲਿਆ ਬੰਦੇ ਸਲਾਹ ਕਰ ਰਹੇ ਆ, ਗੋਪੀ ਹੋਣੀ ਤੇ ਆਹ ਬੱਕਰੇ ਆ ਦੋ, ਇਹਨਾਂ ਦਾ ਸੌਦਾ ਚੱਲੀ ਜਾਂਦਾ ਤੇ ਵੱਡੇ ਘਰ ਵਾਲੇ ਬੂਟੇ ਦੇ ਬੱਕਰੇ ਆ ਦੋਨੇ। ਆਹ ਬੱਕਰੇ ਆ ਦੋਸਤੋ।
ਜਾਂਦੇ ਹੀ ਚੱਕ ਦੇਣੇ ਆਪਾਂ।
ਇਹਦਾ ਸੌਦਾ ਚੱਲੀ ਜਾਂਦਾ ਤੇ ਉਹ ਗੋਪੀ ਹੋਣੀ ਕਰੀ ਜਾਂਦੇ ਸਲਾਹ, ਨੋਨੀ ਗੋਪੀ ਹੋਣੀ ਸਲਾਹ ਕਰ ਰਹੇ ਆ, ਦੇਖਦੇ ਆ ਕੀ ਬਣਦਾ ਆ। ਇੱਧਰ ਬੂਟਾ ਖੜਾ। ਕਿੰਨੇ ਮੰਗ ਲਿਆ ਬੂਟੇ? ਕਿੰਨੇ ਮੰਗਿਆ? ਲਾਏ ਕਿੰਨੇ ਉਹਨਾਂ ਨੇ?
ਨੌ।
ਠੀਕ ਆ।
ਹਾਂ, ਬੱਤੀ ਨਹੀਂ ਸਾਨੂੰ ਪਤਾ ਗੱਲ।
ਹਾਂ, ਸਿੱਕਾ ਹੈਗਾ।
ਯਾਰ।
ਲੈ ਵੀ।
ਲੈ ਫੜ ਯਾਰ, ਹੱਥ ਕਰ ਨਾ ਰੱਖੀ ਜੇ ਤੂੰ ਨਾ ਚੰਗੇ ਲੱਗਿਆ ਤਾਂ ਫੜਨਾ ਤੇ ਫਿਰ ਕਿੰਨੇ ਦੇਣੇ ਆ?
ਨਹੀਂ ਯਾਰ, ਵੇਚਣੀ ਨਹੀਂ।
ਆਲੇ ਫੜ ਹੱਥ ਕਰ, ਕੋਈ ਗੱਲ ਕਰ।
ਲੈਣੇ ਨਹੀਂ ਆਪਾਂ ਨੂੰ
ਦਸ ਹਜ਼ਾਰ ਦੇ ਦੇ ਬੱਕਰੇ ਹੈਰਾ ਦਾ ਵੇਲਾ ਦੇਣੇ ਤਾਂ ਜਾ।
ਖਾ ਖਾ।
ਹੈਰਾ ਦਾ ਵੇਲਾ ਪੁੱਛਣ ਜੇ ਗੁੱਟੀ ਦੇਣਾ ਤੇ
ਦੇ ਦੇ, ਮੈਂ ਦੇਈ ਜਾਣਾ, ਮੈਂ ਵੱਡੇ ਵੇਚ ਕੇ।
ਫਿਰ ਗਲਤ ਆਖਿਆ ਤੈਨੂੰ।
ਐਵੇਂ ਅੱਠ ਸੱਤ ਕਹੀ ਜਾਂਦਾ ਤੂੰ, ਚੱਕ
ਅੱਠ ਸੱਤ ਕਿਉਂ ਆਖਿਆ? ਚੱਜ ਨਾਲ ਦਸ ਹਜ਼ਾਰ ਆਖਿਆ ਤਾਂ ਥੋੜਿਆ।
ਗੱਲਾਂ ਇਹਦੀਆਂ।
ਉਹ ਭਾਈ।
ਸਿੱਧੇ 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 ਕੋਈ ਨਹੀਂ ਲੈਂਦਾ ਨਾ ਸਿੱਧੇ।
ਜੇ ਸਿੱਧੇ ਦੇਣਾ ਹੋਇਆ ਤਾਂ
ਨਹੀਂ ਪਰ
ਫਿਰ ਅਸੀਂ ਦੇ
ਆ ਫੜ, ਦਸ ਹੋ ਗਿਆ ਫਿਰ ਦੇ ਦਿੰਦਾ।
ਕਿਵੇਂ?
ਉਹ ਭਰਾਵਾ ਨਹੀਂ ਸਿੱਧੇ।
ਹੋ ਗਏ ਦਸ ਦੇ।
ਮੇਰੀ ਸੁਣੀ ਗੱਲ, ਇੱਧਰ ਇੱਧਰ ਤੁਰੀ ਨਾ। ਤੈਨੂੰ ਤੇ ਮੈਂ ਕਿਹਾ ਪੰਦਰਾਂ ਲੈਣਾ ਤੇ ਫਿਰ ਪੰਦਰਾਂ ਪੰਦਰਾਂ ਹੀ- ਨਹੀਂ ਨਹੀਂ ਤੇ ਫਿਰ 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 ਤੂੰ ਕਿਉਂ ਦਿੱਤਾ?
ਪੰਦਰਾਂ ਹੀ ਦਿੱਤਾ ਸੀ।
ਜਦੋਂ ਤੈਨੂੰ ਜਿਹਦੇ ਨਾਲ ਉਹਨੇ ਦੇ ਤੇ ਜੇ ਭਕਾਈ ਕਰੀ ਆ, ਸੱਤ ਨੇ ਅੱਠ ਕਹੀ ਆ, ਫਿਰ ਲੈ ਜਾਏਗਾ ਖੋਲ ਕੇ?
ਸਾਨੂੰ ਪਤਾ ਉਹ ਅਸੀਂ
ਓ ਯਾਰ ਐਂ ਕਰ।
ਫਿਰ ਖੋਲ ਕੇ ਲੈ ਜਾਏਗਾ?
ਬਾ ਹੋ ਗਏ ਦਸ ਦੇ।
ਹੋ ਗਏ, ਰੱਖ ਲੈ ਯਾਰ ਪੈਸੇ ਪੁੱਟੇ। ਉਹ ਰੱਖ ਲੈ ਪੈਸੇ ਨਹੀਂ ਘੱਟ ਲੈ।
ਆ ਲਿਖਿਓ ਬਾਈ।
ਹੋ ਗਿਆ।
ਠੀਕ ਹੈ।
ਰੱਖ ਲੈ ਯਾਰ।
ਉਹ ਚੱਲ ਯਾਰ, ਠੀਕ ਠੂਕ ਨੂੰ ਤਾਂ
ਰੌਲਾ ਪਤਾ ਕੀ ਆ?
ਉਹ ਨਹੀਂ ਇਹਦਾ ਕਰਦਾ ਹੀ ਨਹੀਂ ਯਾਰ।
ਇਹਦਾ
ਇਹਦਾ ਕਰਦਾ ਹੀ ਨਹੀਂ ਵਿਚਾਰਾ। ਦੋਸਤੋ, ਦਸ ਹਜ਼ਾਰ ਰੁਪਏ ਸੌਦਾ ਆ ਗਿਆ ਸੀਗੇ ਬੂਟੇ ਦੇ ਵੱਡੇ ਘਰ ਵਾਲੇ ਤੇ ਗੋਪੀ ਨੇ ਖਰੀਦੇ ਆ।
ਨਹੀਂ, ਆਪਾਂ ਪਹਿਲਾਂ ਬੰਦੇ ਬੋਲਣੇ
ਤੇ ਬੱਕਰੇ ਵੀ ਤੁਹਾਨੂੰ ਦਿਖਾਵਾਂਗੇ ਤੇ ਗੋਪੀ ਪਹਿਲਾਂ ਪੈਸੇ ਦਵਾ ਦਈਏ ਤੇ ਤੁਹਾਨੂੰ ਆਪਾਂ ਵੀਡੀਓ ਬਣ ਕੇ ਬੱਕਰੇ ਵੀ ਦਿਖਾ ਕਿਹੜੇ ਬੱਕਰਿਆਂ ਦਾ ਸੌਦਾ ਹੋਇਆ।
ਰੇੜਾ ਵੀ ਭੰਨਦੇ ਫਿਰਦੇ ਦੋ ਪਿਓ।
ਦੂਜੇ ਵੀ ਲਾ ਲਾ ਦੋਨੇ ਹੁਣ।
ਅਸੀਂ ਆ ਭੁੰਡੀ ਕਿਰਾਏ ਤੇ ਕਰਾ ਕੇ ਲਿਆਏ ਆ।
ਯਾਰ ਪੰਜ ਸੱਤ ਰੁਪਏ ਮਰਾ ਅਗਲਾ ਭੱਜਿਆ ਫਿਰਦਾ, ਉਹ ਵੀ ਤਿੰਨ ਸੌ ਦਾ ਖਾਂਦਾ ਅਗਲਾ ਜਿਹੜਾ ਭੱਜਿਆ ਫਿਰਦਾ।
ਗੱਲ ਪੱਕੀ ਆ ਯਾਰ।
ਪਹਿਲਾਂ ਅੱਠ ਤੋਂ ਚੱਲੇ, ਪਰ ਆਪਾਂ ਲੈ ਵੀ ਦੱਸ ਦੇ ਗਏ ਨੇ ਇਹਨਾਂ ਨੂੰ, ਅੱਠ ਲਾਇਆ ਇਹਨਾਂ ਨੇ, ਸਾਢੇ ਅੱਠ ਲਾ ਕੇ ਖੜ ਗਏ ਸੀਗੇ। ਮੈਂ ਲਗਾਇਆ ਇਹਨਾਂ ਨੂੰ ਦੱਸ ਤੇ ਫਿਰ।
ਛੋਟ ਕਰਦੀ ਉਦੋਂ ਵੀ ਨਹੀਂ ਕਰਕੇ ਗਿਆ।
ਤੂੰ ਕਿਹੜਾ ਮੈਨੂੰ ਕੀਤੀ ਸੀ?
ਆਖਿਆ ਸੀ ਤੈਨੂੰ ਛੋਟ ਕਰ।
ਤੇ ਤੈਥੋਂ ਮੈਂ ਲਈ ਨਹੀਂ ਸੀ?
ਪੱਠ ਲਈ ਸੀ ਆ।
ਪੱਠ ਦੀ ਮੈਨੂੰ ਕਿਹੜਾ ਦਿੱਤੀ ਸੀ?
ਪੱਠ ਤੇ ਲੈ ਲੈਂਦਾ ਤੂੰ, ਦੋ ਨਗ ਲੈ।
ਛੱਡ ਮੇਰੇ, ਛੋੜ ਛੋੜ।
ਓ ਯਾਰ ਪਿਛਲਾ ਕੰਮ ਕਿਤੇ ਛੋੜ ਦੇ ਪਿੱਛੇ ਵੜ ਜਾਂ ਛੋੜ ਪਿੱਛੇ ਜਾਂ ਲਿਖਾਈ ਪਿੱਛੇ।
ਆ ਚੁੱਪ ਕਰ ਜਾ। ਛੋੜ
ਨਹੀਂ ਨਹੀਂ, ਲਿਖਾਈ ਦਾ ਦੇਵਾਂਗੇ ਤੁਹਾਡੀ ਯਾਰ, ਤੁਹਾਡਾ ਕੀ?
ਯਾਰ ਲਿਖਾਈ ਤੈਨੂੰ ਦੇ ਕੇ ਜਾਵਾਂਗੇ।
ਲਿਖਾਈ ਦਾ ਨਹੀਂ ਕੋਈ ਚੱਕਰ।
ਕੀ ਸਾਨੂੰ ਹੋ ਜਾਊਗਾ ਦੋ ਸੌ ਰੁਪਈਏ ਦਾ।
ਓਏ ਉਹ ਗੱਲ ਨਹੀਂ ਕਰਦਾ ਬਾਪੂ ਮੈਂ, ਜਾਂ ਲਿਖਾਈ ਪਿੱਛੇ ਰੌਲਾ ਪੈਂਦਾ ਤਾਂ ਵੀ ਸੌ ਰੁਪਏ, ਉਹ ਉਹ ਗੱਲ ਕਰਦਾ ਮੈਂ।
ਕਰਦੇ,
ਕਿੰਨੇ ਕੀਤੇ?
ਦਸ ਹਜ਼ਾਰ ਦੇ ਦਵਾ ਦੇ ਯਾਰ।
ਆਹ ਤੇ ਲਿਖੀ ਜਾਂਦਾ।
ਆਹੋ, ਲਿਖਦੇ ਵੀ ਸੋਚ।
ਲੈ ਦੋਸਤੋ, ਤੁਹਾਨੂੰ ਹੁਣ ਬੱਕਰੇ ਦਿਖਾਉਣੇ ਆਪਾਂ ਜਿਹਨੇ ਸੌਦਾ। ਆਹ ਦੋ ਬੱਕਰੇ ਆ, ਲਾਲ ਇੱਕ ਤੇ ਇੱਕ ਕਾਲਾ। ਇਹਨਾਂ ਦਾ ਸੌਦਾ ਹੋ ਗਿਆ ਦਸ ਹਜ਼ਾਰ ਰੁਪਏ ਚ। ਤੇ ਲਿਖਾਈ ਹੈ ਦੋਸਤੋ ਜਿਹੜੀ ਆਪਣੋ ਆਪਣੀ ਕਰਾਉਣੀ ਹੈ ਭਲੂਰ ਬੱਕਰਾ ਮੰਡੀ ਦੇ। ਦੋਸਤੋ, ਮੰਡੀ ਹੈ ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ ਤੇ ਮਾਲ ਵਧੀਆ ਪਹੁੰਚਦਾ ਇੱਥੇ। ਤੇ ਵਪਾਰੀ ਵੀ ਤੇ ਬੱਕਰੀ ਪਾਲਕ ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਸ਼ੁੱਕਰਵਾਰ ਨੂੰ। ਦੇਖ ਸਕਦੇ ਹੋ ਤੁਸੀਂ।
ਉਹ ਤੂੰ ਨਹੀਂ ਮਿਲਣਾ, ਇਹ ਪਹਿਲਾਂ ਕਰ ਲੈਂਦਾ ਚਾਹ ਕਰਦਾ। ਤਾਂ ਛੋੜ ਤਾਂ ਦੇ ਫਿਰ ਹੁਣ।
ਹਾਂ, ਥੋੜਾ ਇੱਥੇ ਹੀ ਆ, ਮੈਂ ਦੇ ਦੂੰਗਾ ਤੈਨੂੰ ਯਾਰ। ਉਹ ਯਾਰ ਤੋੜਾ ਯਾਰ, ਤੋੜ
ਕਦੋਂ ਫਿਰ ਮੁੜ ਕੇ ਰਹਿ ਛੋੜ ਮਿਲ
ਦੇ
ਲੈਣ
ਜੂਗੀ, ਕਿਉਂ ਕਾਲਾ ਹੋਇਆ?
ਦਿੰਦਾ, ਉਹ ਦੇ ਦਿੰਦਾ ਇਹਨੂੰ ਦੂਜੇ ਵੇਚਣ ਦੇ, ਵੇਚ ਲੈਣ ਦੇ ਤੈਨੂੰ ਅੱਜ
ਉਹ ਦੇ ਦੂੰਗਾ ਛੋੜ, ਕੋਈ ਨਹੀਂ।
ਤੈਨੂੰ ਕਹਿਦਾ ਜਦੋਂ ਯਾਰ।
ਖੁਸ਼ ਵੀ ਕਰਾ ਦੂੰਗਾ ਤੂੰ।
ਤੂੰ ਦ- ਦਿਲ ਰੱਖ, ਅੰਦਰਲਾ ਟਕਾ ਮੜਾ।
ਖੁਸ਼ ਵੀ ਕਰਾ।